ਖਬਰ ਲੈਂਦੇ ਹਾਂ ਬਟਾਲਾ ਤੋਂ, ਜਿੱਥੇ ਬਟਾਲਾ ਦੇ ਹਾਥੀ ਗੇਟ ਦੇ ਵਿੱਚ ਦੋ ਧਿਰਾਂ ਦੇ ਦਰਮਿਆਨ ਖੂਨੀ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਝੜਪ ਦੇ ਦੌਰਾਨ ਸ਼ਿਵ ਸੈਨਾ ਹਿੰਦੁਸਤਾਨ ਦੇ ਸੰਗਠਨ ਮੰਤਰੀ ਰਾਜਾ ਵਾਲੀਆ ਤੇ ਉਸਦਾ ਛੋਟਾ ਭਰਾ ਲੱਕੀ ਵਾਲੀਆ ਵੀ ਗੰਭੀਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ ਅਤੇ ਦੋਨਾਂ ਨੂੰ ਅੰਮ੍ਰਿਤਸਰ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਇਸ ਲੜਾਈ ਦੇ ਦੌਰਾਨ ਇੱਕ ਪੁਲਿਸ ਕਰਮਚਾਰੀ ਵੀ ਜ਼ਖਮੀ ਹੋਇਆ ਹੈ, ਉਸ ਨੂੰ ਵੀ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਗੱਲਬਾਤ ਦੇ ਦੌਰਾਨ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਫਿਲਹਾਲ ਅਜੇ ਉਹਨਾਂ ਦੇ ਕੋਲ ਪੂਰੀ ਜਾਣਕਾਰੀ ਨਹੀਂ ਹੈ ਅਤੇ ਉਹ ਜਾਂਚ ਕਰ ਰਹੇ ਹਨ, ਜਾਂਚ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸੇ ਦੌਰਾਨ ਗੱਲਬਾਤ ਕਰਦਿਆਂ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਸਾਡੇ ਕੋਲ ਇੱਕ ਪੁਲਿਸ ਕਰਮਚਾਰੀ ਜ਼ਖਮੀ ਆਇਆ ਹੈ, ਜਿਸ ਦੀਆਂ ਦੋਨੋਂ ਲੱਤਾਂ ਦੇ ਵਿੱਚ ਗੋਲੀ ਦੇ ਛਰਰੇ ਲੱਗੇ ਹਨ, ਜਿਸ ਦਾ ਇਲਾਜ ਚੱਲ ਰਿਹਾ ਹੈ ਤੇ ਇਸ ਨੂੰ ਅੰਮ੍ਰਿਤਸਰ ਵੱਲ ਰੈਫਰ ਕਰ ਦਿੱਤਾ ਗਿਆ ਹੈ।
ਖੰਡਿਆ ਫੋਨ ਆਫ ਰਿਕਾਰਡ ਕਰ ਲਓ ਜੀ, ਮੈਨੂੰ ਹਜੇ ਕੁਛ ਨਹੀਂ ਪਤਾ ਕੀ ਹੋਇਆ। ਅਸੀਂ ਇੱਥੇ ਹਸਪੀਟਲ ਆ ਗਏ।
ਕੋਈ ਕਿਸੇ ਪੁਲਿਸ ਵਾਲੇ ਵੀ ਜ਼ਖਮੀ ਹੋਇਆ? ਜਦੋਂ ਕੋ ਪਤਾ ਤੁਹਾਡਾ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੈ?
ਹਾਂਜੀ, ਪਤਾ ਲੱਗਾ ਜ਼ਖਮੀ ਹੋਇਆ, ਬਟ ਮੈਂ ਸਿੱਧਾ ਆਇਆ ਹਸਪਤਾਲ ਆਇਆ, ਉੱਥੇ ਪਤਾ ਲੱਗੂ।
ਇੱਥੇ ਕਿੰਨੇ ਬੰਦੇ ਜ਼ਖਮੀ ਨੇ?
ਇੱਥੇ ਦੋ ਬੰਦੇ ਜ਼ਖਮੀ ਨੇ।
ਕਿੰਨੇ ਕੁ ਗੰਭੀਰ ਸੱਟਾਂ ਲੱਗੀਆਂ ਨੇ?
ਇਹ ਦਾਖਲ ਨਹੀਂ, ਡਾਕਟਰ ਸਾਹਿਬ ਦੱਸ ਸਕਦੇ ਵੀ ਕਿੰਨੀ ਕਿੰਨੀ ਐਮਰਜੈਂਸੀ।
ਤੁਸੀਂ ਮੌਕੇ ਤੇ ਵੀ ਗਏ ਹੋਵੋਗੇ, ਉੱਥੇ ਦੇ ਕੀ ਹਾਲਾਤ ਨੇ?
ਉੱਥੇ ਪੁਲਿਸ ਲੱਗੀ ਹੈ, ਉੱਥੇ ਕਲੀਅਰ ਕਰ ਰਹੇ, ਵੈਰੀਫਾਈ ਕਰ ਰਹੇ।
ਹਮ। ਤੇ ਕੋਈ ਅਜੇ ਬਿਆਨ ਤਾਂ ਨਹੀਂ ਹੋਏ ਹੋਣੇ ਕਿਸੇ ਦੇ?
ਨਹੀਂ, ਬਿਆਨ ਨਹੀਂ ਹੋਇਆ।
ਜਦੋਂ ਬਿਆਨ ਹੁੰਦੇ ਆ ਤਾਂ ਉਸ ਤੋਂ ਬਾਅਦ ਫਿਰ ਕੀ ਕਿਸ ਤਰੀਕੇ ਨਾਲ ਕਾਰਵਾਈ ਰੋਕੀ ਜਾਏਗੀ?
ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਊ ਉਹ।
ਕੀ ਨਾਮ ਹੈ ਜੀ?
ਆਨੰਦ ਸਰੂਪ।
ਨਾਮ ਜੀ, ਕੀ ਹੋਇਆ ਕੀ ਕੀ ਕਿੱਥੇ ਕਲੈਸ਼ ਹੋਇਆ ਤੇ ਕਿਹਦਾ ਹੋਇਆ ਤੇ ਕੌਣ ਜ਼ਖਮੀ ਹੋਇਆ?
ਇਹ ਦੋਨੋਂ ਬ੍ਰਦਰ ਨੇ, ਰਾਜਾ ਵਾਲੀਆ ਦਾ ਲੱਕੀ ਵਾਲੀਆ।
ਕੌਣ ਨੇ? ਕੋਈ ਇਹ ਰਾਜਨੀਤਿਕ ਵਿਅਕਤੀ ਨੇ?
ਰਾਜਨੀਤੀ ਕੁਛ ਨਹੀਂ, ਇਹ ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ। ਇਹ ਜਾ ਰਹੇ ਸੀ ਆਪਣੇ ਘਰ ਵੱਲ ਨੂੰ ਹਾਥੀਗੜ੍ਹ ਤੋਂ, ਤੇ ਉੱਥੇ ਰਾਹ ਦੇ ਵਿੱਚ ਮੌਕਾ ਵੇਖ ਕੇ ਮੌਕਾ ਕੈਸ਼ ਕਰ ਲਿਆ।
ਹਾਂ ਹਾਂ, ਕੀ ਹੋਇਆ ਕੀ ਉੱਥੇ?
ਹੁਣ ਉਸ ਟਾਈਮ ਤਾਂ ਮੈਂ ਆਖਿਆ ਮੈਂ ਨਹੀਂ ਸੀ ਉੱਥੇ ਹੈਗਾ, ਮੈਂ ਅੰਮ੍ਰਿਤਸਰ ਗਿਆ ਦਾ ਸੀ, ਮੈਂ ਅੰਮ੍ਰਿਤਸਰੋਂ ਆਉਣ ਡਿਆ ਦਾ ਸੀ ਤੇ ਮੈਨੂੰ ਟੂਲ ਪਲਾਜ਼ੇ ਲੱਗੇ ਹਾਂ ਜਦੋਂ ਮੈਨੂੰ ਕਿਸੇ ਸੱਜਣ ਦਾ ਫੋਨ ਆਇਆ ਵੀ ਆਹ ਕੰਮ ਹੋ ਗਿਆ, ਤੇ ਮੈਂ ਆਉਂਦੇ ਸਿੱਧਾ ਇੱਧਰ ਆ ਗਿਆ ਤੇ ਆਉਂਦਿਆਂ ਹਾਲਾਤ ਜਿਹੜੇ ਮੈਂ ਵੇਖੇ ਉਹ ਤੁਸੀਂ ਵੇਖੇ ਆ।
ਹਾਂ ਹੂੰ। ਕਿੰਨੇ ਕੁ ਗੰਭੀਰ ਸੱਟਾਂ ਲੱਗੀ ਵੀ ਔਰ ਕੌਣ ਕੌਣ ਜ਼ਖਮੀ?
ਸੱਟਾਂ ਬਹੁਤ ਜ਼ਿਆਦਾ ਨੇ, ਦੋਨੋਂ ਬ੍ਰਦਰ ਜ਼ਖਮੀ ਨੇ, ਲੱਕੀ ਵਾਲੀਆ ਔਰ ਰਾਜਾ ਵਾਲੀਆ। ਉਹਨਾਂ ਦੇ ਆ ਡਾਕਟਰ ਕਹਿੰਦੇ ਅੰਮ੍ਰਿਤਸਰ ਲੈ ਜਾਓ ਇਹਨਾਂ ਨੂੰ, ਤੇ ਉਹ ਅੰਮ੍ਰਿਤਸਰ ਥੱਲੇ ਲੈ ਕੇ ਉਹਨਾਂ ਨੂੰ।
ਅੰਮ੍ਰਿਤਸਰ ਰੈਫਰ ਕਰਤਾ?
ਕੁਛ ਨਹੀਂ ਹੋਇਆ ਜੀ।
ਕੀ ਗੋਲੀ ਲੱਗੀ? ਕੀ ਕੀ ਹੋਇਆ ਕੀ ਮਸਲਾ?
ਪਤਾ ਹੀ ਨਹੀਂ ਮੈਨੂੰ ਆਪੇ ਵੀ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਤਾਂ ਮੌਕੇ ਤੇ ਪਹੁੰਚੇ, ਸਾਨੂੰ ਪਤਾ ਨਹੀਂ ਲੱਗਾ ਜੀ ਤਾਂ।
ਹਾਂ ਹਾਂ ਤੇ ਚਲੋ ਦੱਸ ਦਿਓ ਮਾੜਾ ਜਿਹਾ ਤੁਸੀਂ ਕੀ ਕਿਹੜੇ ਰੈਂਕ ਤੇ ਹੋ, ਕੀ ਨਾਂ ਤੁਹਾਡਾ?
ਰਹਿਣ ਦੋ ਜਾ ਕੇ ਖੋਜ ਅਜੇ। ਅਜੇ ਨਹੀਂ ਦੱਸਿਆ। L R S I R A S I L R I A S I Narinder Singh.
ਹਾਂਜੀ, ਅੱਛਾ ਜੀ, ਤੁਸੀਂ ਉੱਥੇ ਅਹ, ਹਾਥੀ ਗੇਟ ਜਿੱਥੇ ਝਗੜਾ ਹੋਣ ਡਿਆ ਸੀ, ਇਨਫੋਰਮੇਸ਼ਨ ਆਈ ਸੀ ਕਿ ਜਾਂ ਕਿੱਦਾਂ ਪਹੁੰਚੇ ਉੱਥੇ?
ਹੂੰ। ਮਫਰਸਨ ਆਈ ਸੀ ਕਿ ਫੋਨ ਕੀਤਾ ਸੀ, ਉੱਥੇ ਪਹਿਲਾਂ ਹੀ ਮੁਲਾਜ਼ਮ ਥੋੜ੍ਹੇ ਸੀ, ਉੱਥੇ ਮੌਕੇ ਤੇ ਪਹੁੰਚ ਗਏ ਸੀ।
ਅੱਛਾ ਜੀ, ਤੇ ਫਿਰ
ਮੌਕੇ ਸਾਨੂੰ ਆਪ ਨਹੀਂ ਪਤਾ ਲੱਗਾ ਕੀ ਹੋਇਆ ਹੁਣ।
ਤੇ ਕੀ ਵੱਜਾ ਤੁਹਾਡੇ?
ਆਹ ਵੇਖ ਲਓ ਤੁਸੀਂ ਆਪ ਹੀ ਵੇਖ ਲਓ ਕੀ ਵੱਜਾ, ਮੈਨੂੰ ਤੇ ਆਪ ਨਹੀਂ ਪਤਾ ਲੱਗਾ ਕੀ ਵੱਜਾ।
ਦੋਨਾਂ ਦੋਵੇਂ ਲੱਤਾਂ ਜ਼ਖਮੀ ਹੋਈਆਂ?
ਆਹ ਵੇਖ ਲਓ।
ਕੀ ਲੱਗਦਾ ਗੋਲੀ ਆ ਕਿ ਹਥਿਆਰ ਆ, ਕੀ ਹੈ? ਹਾਂਜੀ।
ਤੇ ਇੱਥੇ ਕੌਣ ਲੈ ਕੇ ਆਇਆ ਤੁਹਾਨੂੰ ਵਾਪਸ ਇੱਥੇ ਹਸਪੀਟਲ?
ਆਪ ਹੀ ਖੁਦ ਆਇਆ ਮੋਟਰਸਾਈਕਲ 'ਤੇ।
ਪਹਿਲਾਂ ਆਪਣਾ ਦੱਸ।
ਅੱਛਾ, ਮੇਰਾ ਨਾਮ ਡਾਕਟਰ ਸਾਹਿਲ ਆ।
ਕੌਣ ਆਇਆ ਜੀ ਤੁਹਾਡੇ ਕੋਲ ਜ਼ਖਮੀ?
ਅਹ ਇੱਕ ਨਾ ਪੁਲਿਸ ਮੁਲਾਜ਼ਮ ਆਇਆ ਵਾ with alleged history of gun shot, as per ਜਿਹੜੀ ਉਹਦੀ ਹਿਸਟਰੀ ਆ ਵੀ ਸ਼ਰੇ ਲੱਗੇ ਦੇ ਨੇ ਤੇ ਅਹ, ਨਾਮ ਇਹਦਾ ਨਰਿੰਦਰ ਸਿੰਘ son of Kulwant Singh.
ਹੂੰ ਹੂੰ ਹੂੰ।
ਇਨਸੀਡੈਂਟ ਨੇ ਹਾਥੀ ਗੇਟ ਦਾ ਦੱਸਿਆ ਵੀ ਅਕਰੈਂਸ ਉੱਥੇ ਵੱਜੇ ਨੇ। ਤਕਰੀਬਨ ਅ, ਨਹੀਂ, ਅਹ, ਫਿਲਹਾਲ ਤਾਂ ਅਹ, ਜਿਹੜਾ ਲੈਸਰੇਟਿਡ ਵੂੰਡ ਹੈਗਾ ਹੁੰਦਾ ਵਾ ਤੇ ਬਾਕੀ ਜਿਹੜਾ ਅਹ, ਅੱਗੇ ਫਰਦਰ ਐਕਸ-ਰੇਜ਼ ਤੇ ਪਤਾ ਲੱਗੂਗਾ ਵੀ ਕਿਹੜੇ ਅਹ, ਹੈਗੇ ਆ ਅੰਦਰ ਫੋਰਨ ਬਾਡੀਜ਼।
ਕਿੰਨੇ ਇਹ ਸ਼ਰੇ ਵੱਜੇ ਤੇ ਕਿ ਬੁਲਟਸ ਲੱਗੇ ਹੋਏ ਆ?
ਤੇ ਫਰਦਰ ਇਹ ਸਵਾ ਅੱਠ ਵਜੇ ਸਾਡੇ ਕੋਲ ਇੱਧਰ ਐਮਰਜੈਂਸੀ ਚ ਆਏ ਨੇ।
ਕਿੰਨੇ ਕੁ ਗ- ਗੰਭੀਰ ਜ਼ਖਮੀ ਨੇ?
ਅਹ ਚਾਰ ਟੋਟਲ ਹੈਗੇ ਸੀਗੇ ਇੰਜਰੀਜ਼ ਸੀਗੀਆਂ, ਚਾਰ ਟੋਟਲ ਵੂੰਡ ਸੀਗੇ ਇਹਨਾਂ ਦੇ ਤੇ ਅ, ਉਹਨਾਂ ਦੀ ਆਪਾਂ ਪ੍ਰੋਪਰ ਆਪਾਂ ਇਹਨਾਂ ਟ੍ਰੀਟਮੈਂਟ ਦੇ ਦਿੱਤਾ ਵਾ, ਆਈਵੀ ਲਾਈਨ ਮੇਨਟੇਨ ਕਰਕੇ ਇਹਨਾਂ ਨੂੰ ਡਰੈਸਿੰਗ ਕਰ ਦਿੱਤੀ।
ਹੂੰ।
ਫਰਦਰ ਆਪਾਂ ਇਹਨਾਂ ਨੂੰ ਰੈਫਰ ਕਰਨ ਦਾ ਗੁਰੂ ਨਾਨਕ ਦੇਵ ਅੰਮ੍ਰਿਤਸਰ। ਸੌਰੀ, ਹਾਂਜੀ ਹਾਂਜੀ ਹਾਂਜੀ।
ਅੰਮ੍ਰਿਤਸਰ ਰੈਫਰ। ਕਿੰਨੇ ਜ਼ਖਮੀ ਆਏ ਇਕੱਲੇ ਇਹੋ ਪੁਲਿਸ?
ਨਹੀਂ, ਫਿਲਹਾਲ ਤਾਂ ਸਾਡੇ ਕੋਲ ਇੱਕ ਪੁਲਿਸ ਪਰਸਨ he on duty ਸੀਗੇ ਜਿਹੜੇ I think P C R ਉੱਤੇ ਸੀਗੇ ਤੇ ਜੋ ਉਹਨਾਂ ਦੀ ਇਨਫੋਰਮੇਸ਼ਨ ਦੇ ਮੁਤਾਬਿਕ ਉਹ ਉੱਥੇ ਅ, ਹੈਗੇ ਸੀਗੇ।
ਹਾਂਜੀ।
ਹਾਂਜੀ, thank you.
Aone punjabi TV ਲਈ ਬਟਾਲਾ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ।